ਵਿਕਰਮ, ਲਾਈਟ ਬੰਦ ਕਰ।
ਹਾਂਜੀ। ਹਾਂਜੀ ਸਰ।
ਮੈਂ
ਚੱਲ ਹੁਣ ਕਰ।
ਮੈਂ ਬਤੌਰ ਐਸਐਚਓ ਥਾਣਾ ਮਹਿਤਪੁਰ ਦਾ ਜਿਹੜਾ ਉਹ ਚਾਰਜ ਸੰਭਾਲਿਆ। ਇਸ ਤੋਂ ਪਹਿਲਾਂ ਮੈਂ ਥਾਣਾ ਗੁਰਾਇਆਂ ਵਿੱਚ ਬਤੌਰ ਐਸਐਚਓ ਲੱਗਾ ਹੋਇਆ ਸੀ। ਤਕਰੀਬਨ ਮੈਂ ਪੰਦਰਾਂ ਸੋਲਾਂ ਥਾਣੇ 'ਚ ਬਤੌਰ ਐਸਐਚਓ ਕੰਮ ਕਰ ਚੁੱਕਾ ਔਰ ਲੋਕਾਂ ਦੀ ਸੇਵਾ ਕਰ ਚੁੱਕਿਆ। ਇੱਥੇ ਵੀ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਮੇਰੀ ਪਹਿਲ ਕਦਮੀ ਇਹ ਹੋਏਗੀ ਕਿ ਮਹਿਤਪੁਰ ਦੇ ਏਰੀਏ 'ਚ ਜੋ ਡਰੱਗ ਦਾ ਕੰਮ ਚੱਲਦਾ ਆ, ਚਾਹੇ ਉਹ ਵੇਚਣ ਵਾਲੇ, ਚਾਹੇ ਉਹ ਪੀਣ ਵਾਲੇ, ਸਭ ਤੋਂ ਪਹਿਲਾਂ ਉਹ ਖਤਮ ਕੀਤਾ ਜਾਏਗਾ ਔਰ ਜੋ ਵੀ ਮਾੜੇ ਅਨਸਰ ਨੇ, ਲੁੱਟਾਂ ਖੋਹਾਂ ਕਰਦੇ ਨੇ ਜਾਂ ਕੋਈ ਵੀ ਆ, ਇਹ ਬਾਜ ਆ ਜਾਣ, ਚਾਹੇ ਤਾਂ ਏਰੀਆ ਛੱਡ ਦੇਣ, ਨਹੀਂ ਤਾਂ ਫਿਰ ਇਹ ਕੰਮ ਕਰਨਾ ਬੰਦ ਕਰ ਦੇਣ। ਪਹਿਲ ਕਦਮੀ ਇਹੀ ਹੈ ਵੀ ਹਰ ਬੰਦੇ ਨੂੰ ਇਨਸਾਫ ਦੇਣਾ, ਹਰ ਬੰਦੇ ਦੀ ਗੱਲ ਸੁਣਨੀ ਔਰ ਚੰਗੇ ਬੰਦੇ ਵਾਸਤੇ ਅਸੀਂ ਚੌਵੀ ਘੰਟੇ ਹਾਜ਼ਰ ਹਾਂ, ਮਾੜੇ ਬੰਦੇ ਦੀ ਸਾਡੇ ਕੋਲ ਕੋਈ ਜਗ੍ਹਾ ਨਹੀਂ ਹੈ। ਇਹ ਸਾਡਾ ਮੇਨ ਮੁੱਦਾ ਹੈ।
Okay, thank you.